ਕੈਪਟਨ ਸਾਹਿਬ, ਜੇਕਰ ਆਪਾਂ ਗੱਲ ਕਰੀਏ ਰਾਜਨੀਤੀ ਦੀ ਤਾਂ ਆਪਾਂ ਪਿੰਡ ਦੀਆਂ ਪੰਚਾਇਤਾਂ ਦੀ ਹੀ ਗੱਲ ਕਰਦੇ ਹਾਂ। ਕਈ ਪਿੰਡਾਂ ਦੇ ਸਰਪੰਚ ਨੇ ਜਿਹੜੇ ਵੈਲ ਐਜੂਕੇਟਡ ਨੇ ਤੇ ਕਈ ਐਜੂਕੇਟਡ ਨੇ ਤੇ ਕਈ ਜਿਹੜੇ ਨੇ ਉਹ ਪੜ੍ਹਾਈ ਪੱਖੋਂ ਪਿੱਛੇ ਨੇ। ਤੇ ਜੇਕਰ ਆਪਾਂ ਗੱਲ ਕਰੀਏ, ਕਈ ਵਾਰੀ ਅਸੀਂ ਬਲਾਕ ਦੀਆਂ ਮੀਟਿੰਗਾਂ ਵਿੱਚ ਵੀ ਗਏ ਹਾਂ, ਉੱਥੇ ਜਦੋਂ ਕੋਈ ਕਾਗਜ਼ ਪੱਤਰ ਤੇ ਸਾਈਨ ਕਰਨੇ ਹੁੰਦੇ ਤਾਂ ਸਰਪੰਚ ਜਦੋਂ ਆਪਣੇ ਮੈਂਬਰ ਪੰਚਾਇਤ ਨੂੰ ਕਹਿੰਦੇ ਨੇ ਸਾਈਨ ਕਰ ਦਿਓ, ਹੈ ਨਾ, ਤੇ ਮੈਂਬਰ ਪੰਚਾਇਤ ਕਹਿੰਦੇ ਨੇ ਜਰਾ ਪੜ੍ਹ ਕੇ ਸੁਣਾ ਦਿਓ ਪਹਿਲਾਂ, ਕਿਉਂਕਿ ਉਹ ਅੰਗੂਠਾ ਛਾਪ ਹੁੰਦੇ ਨੇ। ਤੇ ਰਾਜਨੀਤੀ ਵਿੱਚ ਆਉਣ ਵਾਲੇ ਲੋਕਾਂ ਦੇ ਲਈ ਪੜ੍ਹਾਈ ਜ਼ਰੂਰੀ ਹੈ ਜਾਂ ਨਹੀਂ, ਇਸ ਦੇ ਲਈ ਕੀ ਕਹੋਗੇ?
ਮੈਂ ਜੀ, ਤੁਹਾਡਾ ਜੋ ਸਵਾਲ ਹੈ ਉਹ ਬੜਾ ਵਿਚਾਰਨਯੋਗ ਹੈ। ਐਜੂਕੇਸ਼ਨ is must, ਚਾਹੇ ਪੰਚਾਇਤ ਮੈਂਬਰ ਆ, ਚਾਹੇ ਸਰਪੰਚ ਆ, ਚਾਹੇ ਲੀਡਰ ਸਾਹਿਬਾਨ ਬਣਦੇ ਨੇ, ਐਜੂਕੇਸ਼ਨ is must. ਚਾਹੇ ਅਸੀਂ ਘਰ ਵਿੱਚ ਵੀ ਕਿਉਂ ਨਾ ਹੋਈਏ, ਐਜੂਕੇਸ਼ਨ is must. ਜਿਹੜਾ ਸ਼ਾਸਨ ਪ੍ਰਸ਼ਾਸਨ ਜਿਨ੍ਹਾਂ ਨੇ ਚਲਾਉਣਾ, ਕੋਈ ਛੋਟਾ ਲੈਵਲ ਨਹੀਂ ਹੈਗਾ ਇਹ। ਇਹਦੇ ਵਿੱਚ ਐਜੂਕੇਸ਼ਨ, ਐਜੂਕੇਟਡ ਜੋ ਮਨੁੱਖ ਬਣਦਾ, ਐਮਐਲਏ ਬਣਦਾ ਜਾਂ ਐਮਪੀ ਬਣਦਾ ਜਾਂ ਪਿੰਡ ਦਾ ਪੰਚ ਸਰਪੰਚ ਬਣਦਾ, ਉਹਦੇ ਕੋਲੇ education as per law and order of government ਜੋ ਕਾਨੂੰਨ ਬਣਾਉਂਦੀ ਹੈ, ਉਹਦੇ ਮੁਤਾਬਕ ਜ਼ਰੂਰੀ ਹੋਣੇ ਚਾਹੀਦੇ ਨੇ। ਉਸ ਤੋਂ ਵੱਧ ਹੋਵੇ ਤਾਂ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਉਹ ਵਧੀਆ ਐਟਮ ਚਲਾ ਸਕਦਾ। ਐਜੂਕੇਸ਼ਨ ਤੋਂ ਬਿਨਾਂ ਐਟਮ ਚਲਾਉਣਾ ਕੋਈ ਐਡਾ ਈਜ਼ੀ ਵੀ ਨਹੀਂ ਹੈਗਾ। ਇਸ ਕਰਕੇ ਨਾ ਹੀ ਅਸੀਂ ਉਹਨੂੰ ਡਿਵੈਲਪ ਨਹੀਂ ਕਰ ਸਕਦੇ। ਜਦੋਂ ਬੰਦਾ ਕੋਈ ਵੀ ਹੈ, ਚਾਹੇ ਐਮਐਲਏ ਹੈ, ਚਾਹੇ ਮੈਂਬਰ ਪੰਚਾਇਤ ਨੇ, ਸਰਪੰਚ ਨੇ, ਇਹਨਾਂ ਨੂੰ ਪਿੰਡ ਲੈਵਲ ਤੇ ਕਿ ਰੂਟ ਕਾਜ਼ ਨੇ, ਇਹ ਰੂਟਸ ਨੇ ਪਿੰਡ ਦੇ। ਜਦੋਂ ਅਸੀਂ ਇਹਨਾਂ ਨੂੰ ਮਜ਼ਬੂਤ ਕਰਾਂਗੇ, ਫਿਰ ਉੱਪਰਲਾ ਜੋ ਪ੍ਰਸ਼ਾਸਨ ਹੈ, ਉਹ ਹੀ ਮਜ਼ਬੂਤ ਹੋਊਗਾ। ਮੇਨ ਆ ਪਿੰਡ ਦੇ ਵਿੱਚ ਮੈਂਬਰ ਪੰਚਾਇਤ, ਸਰਪੰਚ ਵੈਲ ਐਜੂਕੇਟਡ ਹੋਣੇ ਚਾਹੀਦੇ ਨੇ। ਘੱਟ ਤੋਂ ਘੱਟ ਮੈਂ ਤਾਂ ਕਹਾਂਗਾ ਬੀਏ ਹੋਣਾ ਚਾਹੀਦਾ ਸਰਪੰਚ, ਜੇ ਨਹੀਂ ਤਾਂ ਪਲੱਸ 2 ਤਾਂ ਲਾਜ਼ਮੀ ਮਸਟ ਆ ਨਾ, ਪਲੱਸ 2 ਹੋਣਾ ਚਾਹੀਦਾ। ਮੈਂਬਰ ਸਾਹਿਬਾਨ 10 ਪਾਸ ਹੋਣੇ ਚਾਹੀਦੇ ਨੇ, ਘੱਟ ਤੋਂ ਘੱਟ ਪੜ੍ਹ ਸਕਣ ਜੋ ਗਵਰਨਮੈਂਟ ਦਾ ਆਰਡਰ ਕੀ ਹੈ, ਹਰ ਇੱਕ ਬੰਦਾ ਪੜ੍ਹ ਸਕੇ ਔਰ ਕਨਵਿੰਸ ਕਰ ਸਕੇ।
ਜੀ।
ਉਹਦਾ ਵਿਦ ਵਿਲਡ ਆਪਣੇ ਮਨੋਂ ਉਹਨੂੰ ਜਵਾਬ ਵੀ ਦੇ ਸਕੇ।
ਜੀ।
ਉਹ ਚਾਹੀਦਾ ਐਜੂਕੇਸ਼ਨ।